ਜੀ ਮੇਰੇ ਵੀਰੋ, ਗੁੱਡ ਮਾਰਨਿੰਗ, ਕੀ ਹਾਲ ਚਾਲ ਆ ਜੀ? I hope ਸਾਰੇ ਵਧੀਆ ਹੋਵੋਗੇ। ਦਿਨ ਦੀ ਸ਼ੁਰੂਆਤ ਮਾਰਨਿੰਗ ਵਾਕ ਦੇ ਨਾਲ। ਮੌਸਮ ਚੈੱਕ ਕਰੋ ਮੇਰੇ ਵੀਰੋ, ਮੌਸਮ, ਸਿਆਲਾਂ ਦੀ ਸ਼ੁਰੂਆਤ, ਠੰਡਾ ਠੰਡਾ ਮੌਸਮ। ਔਲੇ ਚੈੱਕ ਕਰੋ ਮਿੱਤਰੋ। ਸੈਰ ਆਪਾਂ ਕਰ ਆਏ ਆ, ਆ ਕੇ ਆਪਾਂ ਪੀਨੇ ਆ ਚਾਹ, ਗੁੜ ਵਾਲੀ, ਅਦਰਕ ਵਾਲੀ, ਐ ਕਰਾਰੀ ਜਿਹੀ ਪੀਵਾਂਗੇ। ਫਿਰ ਆਪਾਂ ਬ੍ਰੇਕਫਾਸਟ ਕਰਕੇ ਤੁਰ ਪਏ ਆ ਬਾਜ਼ਾਰ ਵੱਲ ਨੂੰ। ਥੋੜ੍ਹਾ ਜਿਹਾ ਕੰਮ ਰਹਿੰਦਾ ਸੀਗਾ, ਥੋੜ੍ਹਾ ਜਿਹਾ ਸਮਾਨ ਰਹਿੰਦਾ ਸੀਗਾ। ਰਸਤੇ 'ਚ ਪਵਾਇਆ ਪੈਟਰੋਲ, ਪੈਟਰੋਲ ਪਵਾ ਕੇ ਬਾਈਕ ਦੇ ਵਿੱਚ ਯਾਰਾਂ ਬੇਲੀਆਂ ਦਾ ਹਾਲ ਚਾਲ ਪੁੱਛ ਕੇ, ਪੰਪ 'ਤੇ ਆਪਣੇ ਯਾਰ ਬੇਲੀ ਲੱਗੇ ਹੋਏ ਨੇ, ਰਿਸ਼ਤੇਦਾਰ ਲੱਗੇ ਹੋਏ ਨੇ। ਸ਼ੁਰੂ ਤੋਂ ਆਪਣੀ ਇਹਨਾਂ ਨਾਲ ਬਹੁਤ ਹੀ ਲਿਹਾਜ਼ ਆ। ਹੁਣ ਇਸ ਵਕਤ ਨਾਲੇ ਰਸ਼ ਘੱਟ ਹੁੰਦਾ ਬਾਜ਼ਾਰ ਦੇ ਵਿੱਚ, ਬੰਦਾ ਖੁੱਲ੍ਹ ਕੇ ਸ਼ੋਪਿੰਗ ਕਰ ਸਕਦਾ। ਆਪਾਂ ਆਏ ਸੀਗੇ ਰਿਹਾਨ ਬਾਈ ਹੋਣਾ ਕੋਲ, ਉਹਨਾਂ ਦੀ ਮੇਨ ਬਾਜ਼ਾਰ ਦੇ ਵਿੱਚ ਸ਼ੋਪ ਆ। ਆਰਟੀਫਿਸ਼ਲ ਜਵੈਲਰੀ, ਕਾਸਮੈਟਿਕਸ, ਮੇਕਅਪ ਦਾ ਸਮਾਨ, ਬਰਾਈਡਲ ਕਲੈਕਸ਼ਨ, ਚੂੜੀਆਂ, ਏਅਰ ਰਿੰਗਸ, ਸਾਰਾ ਕੁਛ ਇੱਥੇ ਅਵੇਲੇਬਲ ਆ। ਆ ਤੁਸੀਂ ਦੇਖ ਹੀ ਸਕਦੇ ਹੋ ਕਿੰਨੇ ਸੋਹਣੇ ਆਰਟੀਕਲ ਪਏ ਨੇ। ਚੰਬੂਲੀ ਵਾਲੇ ਕਾਂਟੇ, ਜਾਗੋ ਲਈ ਸਮਾਨ, ਜਾਗੋ ਲਈ ਚੂੜੀਆਂ, ਮਲਟੀ ਕਲਰ ਚੂੜੀਆਂ, ਸ਼ਾਰਟ ਚੂੜੇ, ਲੌਂਗ ਚੂੜੇ, ਹਰ ਤਰ੍ਹਾਂ ਦੇ ਡਿਜ਼ਾਈਨ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਸਿੰਪਲ ਲੈਣਾ ਕਿਸੇ ਨੇ, ਸਿੰਪਲ ਵੀ ਮਿਲ ਜੂਗਾ, ਹੈਵੀ ਲੈਣਾ, ਹੈਵੀ ਵੀ ਮਿਲ ਜੂਗਾ। ਸ਼ੀਸ਼ੇ ਵਾਲੀਆਂ ਪਰਾਂਦੀਆਂ ਆ, ਜਿਵੇਂ ਤੁਸੀਂ ਪੈਕੇਟ ਦੇ ਵਿੱਚ ਪੈਕਿੰਗ ਟੰਗੀ ਦੇਖ ਰਹੇ ਹੋ, ਇਹ ਜਿਵੇਂ ਵਿਆਹ ਵਾਲੀ ਕੁੜੀ ਨੇ ਹਲਦੀ ਵੇਲੇ, ਮਤਲਬ ਜੋ ਹਲਦੀ ਦੀ ਥੀਮ, ਅੱਜ ਕੱਲ੍ਹ ਥੀਮ ਅਕੋਰਡਿੰਗ ਸਾਰੇ ਫੰਕਸ਼ਨ ਔਰਗਨਾਈਜ਼ ਕੀਤੇ ਜਾਂਦੇ ਆ, ਉਸ ਅਕੋਰਡਿੰਗ ਤੁਸੀਂ ਦੇਖ ਸਕਦੇ ਹੋ। ਇੱਕ ਇੱਥੇ ਮੈਂ ਪੁੱਛਿਆ ਸੀਗਾ ਰਿਹਾਨ ਬਾਈ ਨੂੰ ਵੀ ਬਈ ਮੁੰਡਿਆਂ ਲਈ ਕੁਛ ਅਵੇਲੇਬਲ ਆ, ਉਹਨੇ ਰਿੰਗਸ ਦਿਖਾਈਆਂ ਸੀਗੀਆਂ। ਇਹ ਜਿੰਨੀ ਵੀ ਆਰਟੀਫਿਸ਼ਲ ਜਵੈਲਰੀ ਆ, ਉਹਨਾਂ ਦੀ ਸਾਰਿਆਂ ਦੀ ਛੇ ਛੇ ਮਹੀਨਿਆਂ ਦੀ ਕਲਰ ਦੀ, ਪੋਲਿਸ਼ ਦੀ ਗਰੰਟੀ ਆ। ਉਹ ਤੋਂ ਬਾਅਦ ਆਪਾਂ ਚਲੇ ਗਏ ਫੈਮਲੀਆਂ ਅਤੇ ਮੱਠੀਆਂ ਲੈਣ ਮੋਂਗਾ ਸਵੀਟਸ 'ਤੇ। ਇਹਨਾਂ ਦੀ ਕੁਆਲਿਟੀ ਆਪਣੇ ਸ਼ਹਿਰ 'ਚੋਂ ਵਨ ਆਫ the best ਮੰਨੀ ਜਾਂਦੀ ਹੈ। ਕੰਮ ਕਿਹੜਾ ਕਰਾਇਆ ਗੱਡੀ ਦਾ?
ਫਿਰ ਆਪਾਂ ਚਾਹ ਨਾਲ ਫੈਮਲੀਆਂ ਖਾ ਕੇ ਭਤੀਜੇ ਨੂੰ ਉਹਦੇ ਘਰੇ ਛੱਡ ਕੇ, ਕਿਉਂਕਿ ਭਾਬੀ ਹੁਣਾਂ ਨੇ ਵੀ ਆਪਦੇ ਪੇਕੇ ਜਾਣਾ ਸੀਗਾ, ਉਹਨਾਂ ਨੂੰ ਵੀ ਸੀਗਾ ਵੀ ਚੱਲ ਆਪਾਂ ਛੁੱਟੀਆਂ ਇੰਜੋਏ ਕਰ ਲਈਏ। ਛੁੱਟੀਆਂ ਸੀਗੀਆਂ ਦੋ, ਸੈਕਿੰਡ ਸੈਟਰਡੇ ਸੰਡੇ ਦੀ। ਫਿਰ ਰਸਤੇ ਦੇ ਵਿੱਚ ਆਪਾਂ ਪਾਪਾ ਹੁਣਾਂ ਨਾਲ ਗੱਲਾਂ ਬਾਤਾਂ ਮਾਰਦੇ ਹੋਏ ਪਹੁੰਚ ਗਏ ਹਾਂ ਨਹਿਰਾਂ 'ਤੇ। ਜੌੜੀਆਂ ਨਹਿਰਾਂ, ਜੌੜੀਆਂ ਨਹਿਰਾਂ ਵੀ ਆਪਣੀਆਂ ਬਹੁਤ ਮਸ਼ਹੂਰ ਆ। ਬਾਕੀ ਪੁਲ ਨੇ ਕਸਰ ਕੱਢਤੀ, ਜਿਹੜੀਆਂ ਆਹ ਪੁਲ ਬਣਾਏ ਆ ਨਾ, ਸੱਚੀ ਯਾਰ ਬਾਹਲਾ ਦਿਲ ਲੁੱਟਦੇ ਆ। ਵਿਊ ਐਡਾ ਘੈਂਟ ਆਉਂਦਾ ਨਾ, ਸੁਬਾਹ ਸ਼ਾਮ ਦੁਪਹਿਰੇ ਤਿੰਨੋਂ ਟਾਈਮ ਜਦੋਂ ਮਰਜ਼ੀ ਤੁਸੀਂ ਜਾ ਵੜੋ। ਆਹ ਤੁਸੀਂ ਇੱਕ ਵਾਰੀ ਵਿਊ ਚੈੱਕ ਕਰੋ, ਸੂਰਜ ਦਾ ਦਿਲ ਹੀ ਲੁੱਟਦਾ। ਜਦੋਂ ਪਾਣੀ ਦੇ ਉੱਤੇ ਲਾਈਟ ਪੈਂਦੀ ਹੈ ਨਾ, ਰਿਫਲੈਕਸ਼ਨ ਪੈਂਦੀ ਹੈ, ਮਜ਼ਾ ਹੀ ਆ ਜਾਂਦਾ ਵੇਖ ਕੇ। ਇੱਕ ਗੱਲ ਹੋਰ, ਆਪਣੇ ਸ਼ਹਿਰ ਦੇ ਵਿੱਚ ਹੁਣ ਸਾਰੀਆਂ ਏਜੰਸੀਆਂ ਤੁਹਾਨੂੰ ਮਿਲ ਜਾਣਗੀਆਂ। ਮਹਿੰਦਰਾ, ਹੁੰਡਾਈ, ਪੁਲ ਟੱਪ ਕੇ ਜਦੋਂ ਆਪਾਂ ਕੋਟਕਪੂਰਾ ਵੱਲ ਜਾਂਦੇ ਹਾਂ, ਕੀਆ ਦੀ ਵੀ ਓਪਨ ਹੋ ਗਈ ਆ, ਟੋਇਟਾ ਦੀ ਵੀ ਓਪਨ ਹੋ ਗਈ ਆ, ਮਰੂਤੀ ਸੁਜ਼ੂਕੀ ਦੀ, ਨੈਕਸਾ, ਸਾਰੀਆਂ ਅਵੇਲੇਬਲ ਆ। ਫਿਰ ਆਪਾਂ ਘਰੇ ਜਾਣ ਤੋਂ ਪਹਿਲਾਂ ਆਪਣੇ ਕੱਪੜੇ ਜਿਹੜੇ ਪ੍ਰੈਸ ਕਰਾਉਣ ਵਾਸਤੇ ਦਿੱਤੇ ਸੀਗੇ, ਇਹਦੇ ਵਿੱਚ ਪੈਂਟ ਕੋਟ ਬਾਸਕਟ ਅਤੇ ਮੰਮੀ ਦੇ ਸੂਟ ਲੈ ਕੇ ਰੈਡੀ ਹੋ ਕੇ ਆਪਾਂ ਪਹੁੰਚ ਗਏ ਹਾਂ ਵਿਆਹ ਵਾਲੇ ਘਰੇ ਜਾਗੋ ਦੇ ਫੰਕਸ਼ਨ 'ਤੇ। ਡੈਕੋਰੇਸ਼ਨ ਚੈੱਕ ਕਰ ਸਕਦੇ ਹੋ। ਆਹ ਆਪਣਾ ਮਿੱਤਰ ਸ਼ੁਰੂ ਤੋਂ ਹੀ ਨਾਲ ਆਪਣੇ ਚੰਨੀ, ਨੱਚੀ ਟੱਪੀ ਜਾਂਦੇ ਆ ਸਾਰੇ, ਵਧੀਆ ਐਨ ਖੁਸ਼ ਆ। ਆ ਬਾਈ ਹੁਣਾਂ ਨੇ ਜਾਗੋ ਲਿੱਤੀ ਆ ਚੱਕ, ਕਹਿੰਦੇ ਤੁਸੀਂ ਤਾਂ ਤੁਰਦੇ ਨਹੀਂ ਯਾਰ, ਮੈਂ ਜਾਂਦਾ ਇਕੱਲਾ ਜਾਗੋ ਲੈ ਕੇ। ਫਿਰ ਸਾਰਿਆਂ ਨੂੰ ਮਗਰ ਆਉਣਾ ਪਿਆ ਕਿਉਂਕਿ ਟਾਈਮ ਕਾਫੀ ਹੋ ਚੁੱਕਿਆ ਸੀਗਾ, ਬਾਰਾਂ ਦੇ ਕਰੀਬ ਹੋ ਚੁੱਕਿਆ ਸੀਗਾ, ਸਾਢੇ ਗਿਆਰਾਂ ਬਾਰਾਂ ਵੱਜਣ ਵਾਲੇ ਸੀਗੇ। ਫਿਰ ਜਾਗੋ ਕੱਢ ਕੇ ਵਾਪਸ ਆਏ। ਮਾਮਾ ਜੀ ਹੋਣੀ ਆਪਣੇ ਉਸਤਾਦ ਜੀ ਐਂ ਖੁਸ਼ ਆ ਪੂਰੇ। ਫਿਰ ਐਂਟਰੀ ਹੋਈ ਜਿਨ੍ਹਾਂ ਜਿਨ੍ਹਾਂ ਦੇ ਘਰੇ ਜਾਗੋ ਕੱਢਣੀ ਸੀਗੀ, ਜਾਗੋ ਕੱਢ ਕੇ ਨੱਚ ਟੱਪ ਕੇ ਫਿਰ ਆਪਾਂ ਘਰੇ ਕੀਤੀ ਐਂਟਰੀ। ਦੇਖ ਸਕਦੇ ਹੋ ਤੁਸੀਂ ਆਪਣੀ ਕੁੜੀ ਦੇ ਵਿਆਹ ਦਾ ਚਾਅ ਹੀ ਇੰਨਾ ਸੀਗਾ ਯਾਰ। ਬਾਕੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜਾਬੀ ਸਟਾਈਲ ਦੇ ਵਿੱਚ ਪੰਜਾਬੀ ਮੈਰਿਜ ਜਿਹੜੀ ਪ੍ਰੋਪਰ ਉਹ ਤੁਹਾਨੂੰ ਆਪਾਂ ਦਿਖਾਵਾਂਗੇ ਕਿੱਦਾਂ ਹੁੰਦੀ ਆ। ਠੀਕ ਆ ਜੀ, ਜਾਗੋ ਤੁਸੀਂ ਦੇਖ ਸਕਦੇ ਹੋ, ਜਾਗੋ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ। ਫਿਰ ਆਪਾਂ ਰੋਟੀ ਪਾਣੀ ਹਜੇ ਖਾਣਾ ਸੀਗਾ, ਉਦੋਂ ਪਹਿਲਾਂ ਦੋ ਘੁੱਟ ਲਾ ਕੇ ਸਰੀਰ ਗਰਮ ਕਰਕੇ ਰੈਡੀ ਹੋ ਕੇ ਨੱਚੇ ਟੱਪੇ ਖੁੱਲ੍ਹ ਕੇ, ਪੂਰਾ ਨਜ਼ਾਰਾ ਲਿੱਤਾ, ਪੂਰਾ ਆਨੰਦ ਲਿੱਤਾ ਪ੍ਰੋਗਰਾਮ ਦਾ। ਤੁਸੀਂ ਇੱਕ ਵਾਰੀ ਚਾਰੇ ਪਾਸੇ ਨਿਗਾਹ ਮਾਰੋ, ਡੈਕੋਰੇਸ਼ਨ ਕਿੰਨੀ ਸੋਹਣੀ ਹੋਈ ਵੀ ਆਪਣਾ ਡੀਜੇ ਵਾਲਾ ਬਾਈ ਪਿੱਛੇ। ਫਿਰ ਅਸੀਂ ਪਾਈਆਂ ਆਪਦੇ ਮਨਪਸੰਦ ਗਾਣਿਆਂ 'ਤੇ ਲੁੱਡੀਆਂ, ਤੁਸੀਂ ਦੇਖ ਸਕਦੇ ਹੋ। ਫੁੱਲ ਇੰਜੋਏ ਕੀਤਾ ਆਪਾਂ। ਫਿਰ ਆਪਾਂ ਤੁਰ ਪਏ ਸੀਗੇ ਘਰ ਵੱਲ ਨੂੰ, ਟਾਈਮ ਕਾਫੀ ਹੋ ਗਿਆ ਸੀਗਾ। ਨੈਕਸਟ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਪੰਜਾਬੀ ਵਿਆਹ ਪ੍ਰੋਪਰ ਘੈਂਟ ਸਟਾਈਲ 'ਚ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you.